ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ, ਰਹਿਬਰ ਏ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਈਮਾਨ ਸਤਸੰਗੀ ਪਿਆਰਿਓ, ਸਤਿਗੁਰ ਜੀ ਦੀ ਅਪਾਰ ਕਿਰਪਾ ਦੇ ਸਦਕਾ ਗੁਰੂ ਮਾਲਕ ਜੀ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਸਤਿਗੁਰ ਜੀ ਦੇ ਘਰ ਦੀਆਂ ਬਾਤਾਂ ਨੂੰ ਸਰਵਣ ਕਰਨ ਵਾਸਤੇ ਇਕੱਤਰ ਹੋਏ ਹਾਂ। ਅੱਜ ਦਾ ਪਾਵਨ ਹੁਕਮ ਜੋ ਗੁਰੂ ਮਾਲਕ ਜੀ ਨੇ ਸਾਡੀ ਝੋਲੀ ਦੇ ਅੰਦਰ ਪਾਇਆ ਹੈ, ਆਓ ਉਸ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਤਿਗੁਰ ਜੀ ਦੇ ਚਰਨਾਂ 'ਚ ਲਵਾਈਏ ਹਾਜ਼ਰੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਾਲਕ ਵਰਗਾ ਦੁਨੀਆ ਦੇ ਅੰਦਰ ਕੋਈ ਵੀ ਮਿਹਰਬਾਨ ਨਹੀਂ ਹੈ, ਕੋਈ ਵੀ ਐਸਾ ਨਹੀਂ ਹੈ ਜਿਵੇਂ ਮੇਰਾ ਮਾਲਕ ਸਾਡੇ ਤੇ ਤਰਸ ਕਰਦਾ ਹੈ, ਦਇਆ ਕਰਦਾ ਹੈ, ਦੁਨੀਆ 'ਚ ਹੋਰ ਕੋਈ ਵੀ ਨਹੀਂ ਕਰ ਸਕਦਾ। ਛੋਟੀ ਜਿਹੀ ਉਦਾਹਰਨ ਦੇ ਰਿਹਾ, ਸਾਨੂੰ ਕਿਸੇ ਦਾ ਅਵਗੁਣ ਪਤਾ ਲੱਗ ਜਾਵੇ ਨਾ ਜੀ ਕਿ ਇਸ ਬੰਦੇ ਵਿੱਚ ਇਹ ਅਵਗੁਣ ਹੈ, ਇਹਦੇ ਵਿੱਚ ਇਹ ਕਮੀ ਹੈ, ਅਸੀਂ ਕਦੇ ਵੀ ਨਹੀਂ ਚਾਹਾਂਗੇ ਕਿ ਉਹ ਮਨੁੱਖ ਮੇਰੇ ਘਰ ਆਵੇ।
ਪਰ ਮੇਰਾ ਮਾਲਕ ਐਡਾ ਦਿਆਲੂ ਹੈ, ਇੰਨਾ ਮਿਹਰਬਾਨ ਹੈ। ਮਾਲਕ ਸਾਡੇ ਅੰਦਰ ਦੀਆਂ ਹਰ ਇੱਕ ਅਵਸਥਾ ਨੂੰ ਜਾਣਦਾ ਹੈ। ਮੈਂ ਅੰਦਰੋਂ ਕਿੰਨਾ ਚੰਗਾ ਕਿੰਨਾ ਮਾੜਾ, ਕਿੰਨੇ ਕੁ ਗੁਣ ਆ ਮੇਰੇ ਅੰਦਰ, ਕਿੰਨੇ ਕੁ ਅਵਗੁਣ ਆ ਮੇਰੇ ਅੰਦਰ, ਉਹ ਸਭ ਕੁਝ ਸਾਡੇ ਅੰਦਰ ਦੀ ਜਾਣਦਾ ਆ। ਪਰ ਮੇਰਾ ਮਾਲਕ ਕਦੇ ਵੀ ਨਹੀਂ ਕਹਿੰਦਾ ਕਿ ਤੂੰ ਮੇਰੇ ਘਰ ਨਾ ਆ। ਉਹ ਕਹਿੰਦਾ ਆ ਤੂੰ ਮੇਰੇ ਘਰੇ, ਤੂੰ ਮੇਰੇ ਘਰੇ ਆਏਗਾ, ਮੈਂ ਤੇਰੇ ਅੰਦਰ ਦੇ ਅਵਗੁਣਾਂ ਨੂੰ ਧੋ ਕੇ ਤੇਰੇ ਅੰਦਰ ਗੁਣ ਪਾ ਦਿਆਂਗਾ। ਮੇਰਾ ਮਾਲਕ ਐਡਾ ਦਿਆਲੂ ਹੈ। ਸਤਿਗੁਰੂ ਜੀ ਦੇ ਬਾਬਤ ਤਾਂ ਹੀ ਅਸੀਂ ਪੜ੍ਹਦੇ ਹਾਂ ਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰ ਨੇ ਰਹਾਉ ਦੀ ਪੰਕਤੀ ਅੰਦਰ ਅੱਜ ਬਖਸ਼ਿਸ਼ ਕੀਤੀ, ਸਾਚਾ ਸਾਹਿਬ ਸਦ ਮਿਹਰਬਾਨ। ਉਹ ਮੇਰਾ ਅਕਾਲ ਪੁਰਖ ਵਾਹਿਗੁਰੂ ਸੱਚਾ ਹੈ, ਝੂਠਾ ਨਹੀਂ ਹੈ। ਦੁਨੀਆ ਅੰਦਰ ਬਹੁਤ ਆਪਣੇ ਆਪ ਨੂੰ ਰੱਬ ਕਹਾਉਣ ਵਾਲੇ ਆਏ, ਮਾਫ ਕਰਿਓ, ਬਹੁਤੇ ਜੇਲ੍ਹਾਂ 'ਚ ਬੈਠੇ ਆ ਤੇ ਬਹੁਤੇ ਮਰ ਗਏ ਆ, ਪਰ ਉਹ ਅਕਾਲ ਪੁਰਖ ਵਾਹਿਗੁਰੂ ਸੱਚਾ ਹੈ, ਜਿਹਦੇ ਬਾਬਤ ਅਸੀਂ ਪੜ੍ਹਿਆ ਕਿ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਹਮੇਸ਼ਾ ਰਹਿਣ ਵਾਲਾ, ਕਦੇ ਖਤਮ ਹੋਣ ਵਾਲਾ ਨਹੀਂ ਹੈ। ਸਤਿਗੁਰ ਕਹਿੰਦੇ ਸਾਚਾ ਸਾਹਿਬ ਸਦ ਮਿਹਰਬਾਨ। ਮੇਰਾ ਮਾਲਕ ਜੀ ਕਹਿੰਦੇ ਉਹ ਬਹੁਤ ਵੱਡਾ ਮਿਹਰਬਾਨ ਹੈ, ਬਹੁਤ ਵੱਡਾ ਉਹ ਦਇਆਵਾਨ ਹੈ, ਬਹੁਤ ਵੱਡਾ ਸਤਿਗੁਰ ਕਹਿੰਦੇ ਉਹ ਤਰਸਵਾਨ ਹੈ, ਸਾਡੇ ਤੇ ਤਰਸ ਕਰਦਾ ਹੈ, ਸਾਡੇ ਤੇ ਮਿਰਾਮਤ ਕਰਦਾ ਆ। ਗੁਰੂ ਮਾਲਕ ਜੀ ਫਿਰ ਬੇਨਤੀ ਕਰਦੇ ਆ, ਸਤਿਗੁਰ ਐਡੇ ਮਿਹਰਬਾਨ ਹੈ ਨਾ ਜੀ, ਮੇਰਾ ਮਾਲਕ ਕਦੇ ਵੀ ਕਿਸੇ ਦੇ ਉੱਤੇ ਸਤਿਗੁਰ ਜੀ ਗੁੱਸਾ ਨਹੀਂ ਹੁੰਦੇ। ਕੋਈ ਉਹਨੂੰ ਜਪੇ, ਕੋਈ ਨਾ ਜਪੇ, ਕੋਈ ਫਰਕ ਨਹੀਂ ਪੈਂਦਾ। ਇੱਕ ਵਾਰੀ ਹਜ਼ਰਤ ਮੂਸਾ ਜੀ ਨੇ ਨਾ ਅੱਲਾਹ ਤਾਲਾ ਦੇ ਨਾਲ ਲੜ ਕੇ ਇੱਕ ਸ਼ਕਤੀ ਆਪਣੇ ਹੱਥ ਦੇ ਵਿੱਚ ਲੈ ਲਈ। ਉਹ ਸ਼ਕਤੀ ਕੀ ਸੀ? ਹਜ਼ਰਤ ਮੂਸਾ ਜੀ ਕਹਿੰਦੇ ਕੰਮ ਕਰੋ ਅੱਲਾਹ ਤਾਲਾ ਜੀ, ਤੁਸੀਂ ਰੋਜ਼ ਰੱਬ ਜੀ ਰੋਜ਼ ਤੁਸੀਂ ਲੋਕਾਂ ਨੂੰ ਰੋਟੀ ਦਿੰਦੇ ਹੋ ਨਾ, ਰਿਜ਼ਕ ਦਿੰਦੇ ਹੋ ਨਾ, ਇੱਕ ਦਿਨ ਰਿਜ਼ਕ ਦੇਣ ਦੀ ਸੇਵਾ ਮੇਰੀ ਲਾ ਦਿਓ, ਅੱਜ ਮੈਂ ਰਿਜ਼ਕ ਦੇਣਾ ਆ, ਅੱਜ ਲੋਕਾਂ ਨੂੰ ਰੋਟੀ ਮੈਂ ਵੰਡਣੀ ਹੈ। ਅੱਲਾਹ ਤਾਲਾ ਕਹਿੰਦਾ ਨਹੀਂ, ਇਹ ਜ਼ਿੰਮੇਵਾਰੀ ਬਹੁਤ ਵੱਡੀ ਹੈ, ਤੇਥੋਂ ਨਹੀਂ ਨਿਭਾ ਹੋਣੀ, ਤੂੰ ਨਾ ਨਿਭਾ। ਹਜ਼ਰਤ ਮੂਸਾ ਜੀ ਕਹਿੰਦੇ ਨਹੀਂ, ਤੁਸੀਂ ਇਹ ਮੈਨੂੰ ਜ਼ਿੰਮੇਵਾਰੀ ਦਿਓ, ਚਲੋ ਪੂਰੀ ਦੁਨੀਆ ਦੀ ਗੱਲ ਨਹੀਂ ਆਪਾਂ ਕਰਦੇ, ਮੈਨੂੰ ਇੱਕ ਖਿੱਤੇ ਦੀ, ਇੱਕ ਛੋਟੇ ਜਿਹੇ ਟੁਕੜੇ ਦੀ ਰੋਟੀ ਦੀ ਜ਼ਿੰਮੇਵਾਰੀ ਦੇ ਦਿਓ ਕਿ ਉਹਦੀ ਰੋਟੀ ਮੈਂ ਦੇਣੀ ਹੈ।
ਅੱਲਾਹ ਤਾਲਾ ਨੇ ਕਿਹਾ ਚਲੋ ਜਿੱਦ ਕਰਦੇ ਆ। ਅੱਲਾਹ ਤਾਲਾ ਨੇ ਇੱਕ ਇਲਾਕੇ ਦੀ ਰੋਟੀ ਦੀ ਜ਼ਿੰਮੇਵਾਰੀ ਹਜ਼ਰਤ ਮੂਸਾ ਜੀ ਨੂੰ ਦੇਤੀ ਕਿ ਤੁਸੀਂ ਇਸ ਇਲਾਕੇ ਨੂੰ ਰੋਟੀ ਰਿਜ਼ਕ ਤੁਸੀਂ ਦੇਣਾ ਹੈ। ਸ਼ਾਮ ਹੋਈ, ਅੱਲਾਹ ਤਾਲਾ ਨੇ ਪੁੱਛਿਆ ਹਜ਼ਰਤ ਮੂਸੇ ਨੂੰ ਕਿ ਸਭ ਨੂੰ ਰਿਜ਼ਕ ਪਹੁੰਚਾਤਾ? ਉਹ ਕਹਿੰਦੇ ਹਾਂ, ਮੈਂ ਸਭ ਨੂੰ ਪਹੁੰਚਾਤਾ। ਕੋਈ ਰਹਿ ਤਾਂ ਨਹੀਂ ਗਿਆ? ਕੋਈ ਬਜ਼ੁਰਗ, ਕੋਈ ਜਵਾਨ, ਕੋਈ ਬੁੱਢਾ, ਕੋਈ ਰਹਿ ਤਾਂ ਨਹੀਂ ਗਿਆ? ਉਹ ਕਹਿੰਦੇ ਨਹੀਂ, ਉਹ ਸਭ ਨੂੰ ਰਿਜ਼ਕ ਦੇਤਾ ਜੀ, ਪਰ ਮੈਂ ਦੋ ਬੰਦਿਆਂ ਨੂੰ ਰਿਜ਼ਕ ਨਹੀਂ ਦਿੱਤਾ। ਧਿਆਨ ਦਿਓ, ਮੈਂ ਦੋ ਬੰਦਿਆਂ ਨੂੰ ਰਿਜ਼ਕ ਨਹੀਂ ਦਿੱਤਾ। ਅੱਲਾਹ ਤਾਲਾ ਪੁੱਛਦਾ ਕਿ ਦੋ ਬੰਦਿਆਂ ਨੂੰ ਰਿਜ਼ਕ ਕਿਉਂ ਨਹੀਂ ਦਿੱਤਾ? ਹਜ਼ਰਤ ਮੂਸਾ ਜੀ ਕਹਿੰਦੇ ਉਹ ਦੋ ਬੰਦੇ ਬੜੇ ਭੈੜੇ ਆ ਜੀ ਅੱਲਾਹ ਤਾਲਾ ਜੀ, ਬਹੁਤ ਮਾੜੇ ਬੰਦੇ ਆ ਜੀ। ਉਹ ਕੀ ਕੀਤਾ ਉਹਨਾਂ ਨੇ? ਉਹ ਕਹਿੰਦੇ ਕਬਰਸਤਾਨ ਦੇ ਵਿੱਚੋਂ ਔਰਤਾਂ ਦੇ ਜਿਸਮ ਨੂੰ ਕੱਢ ਕੇ ਉਹ ਔਰਤਾਂ ਦੇ ਨਾਲ ਗਲਤ ਕੰਮ ਕਰਦੇ ਸੀਗੇ। ਐਡੇ ਭੈੜੇ ਮਨੁੱਖ, ਉਹਨਾਂ ਨੂੰ ਮੈਂ ਤਾਂ ਕਰਕੇ ਗੁੱਸੇ ਵਿੱਚ ਆ ਕੇ ਰੋਟੀ ਨਹੀਂ ਦਿੱਤੀ ਕਿ ਇੰਨੇ ਭੈੜੇ ਕਰਮ ਕਰਨ ਵਾਲੇ ਰੋਟੀ ਕਿਉਂ ਦੇਈਏ ਆਪਾਂ। ਅੱਲਾਹ ਤਾਲਾ ਨੇ ਬੜਾ ਪਿਆਰਾ ਜਵਾਬ ਦਿੱਤਾ, ਕਹਿੰਦੇ ਹਜ਼ਰਤ ਮੂਸਾ ਜੀ, ਤੇਰੇ 'ਚ ਤੇ ਮੇਰੇ 'ਚ ਬਸ ਇਹ ਫਰਕ ਹੈ, ਤੂੰ ਅੱਜ ਉਹਨਾਂ ਦਾ ਇੱਕ ਅਵਗੁਣ ਦੇਖਿਆ ਤੇ ਤੂੰ ਰੋਟੀ ਬੰਦ ਕਰਤੀ ਉਹਨਾਂ ਦੀ। ਇਹ ਕੰਮ ਕਰਦਿਆਂ ਨੂੰ ਉਹਨਾਂ ਨੂੰ ਕਈ ਸਾਲ ਹੋ ਗਏ ਆ, ਮੈਂ ਰੋਜ਼ ਉਹਨਾਂ ਦੇ ਇਹ ਅਵਗੁਣ ਨੂੰ ਦੇਖਦਾ, ਫਿਰ ਵੀ ਮੈਂ ਰੋਟੀ ਦਿੰਦਾ ਆ, ਫਿਰ ਵੀ ਮੈਂ ਉਹਨਾਂ ਨੂੰ ਰਿਜ਼ਕ ਦਿੰਦਾ ਆ। ਮੈਂ ਕਦੇ ਵੀ ਕਿਸੇ ਦੇ ਅਵਗੁਣ ਨੂੰ ਦੇਖ ਕੇ ਮੈਂ ਇਹ ਨਹੀਂ ਕਹਿੰਦਾ ਕਿ ਹੁਣ ਮੇਰੇ ਕੋਲ ਤਾਕਤ, ਮੈਂ ਰੋਟੀ ਬੰਦ ਕਰ ਦੇਣੀ ਹੈ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਰੂਖ ਰੂਹਾਨ ਕੀ ਰੋਜੀ ਨਾ ਟਾਰੇ। ਉਹ ਪਰਮਾਤਮਾ ਐਡਾ ਮਿਹਰਬਾਨ ਹੈ, ਕਿਸੇ ਦੇ ਅਵਗੁਣ ਦੇਖ ਕੇ ਕਦੇ ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਉਹ ਕਿਸੇ ਦੇ ਅਵਗੁਣ ਦੇਖ ਕੇ ਵੀ ਉਹਨੂੰ ਫਿਰ ਵੀ ਆਪਣੇ ਸੀਨੇ ਨਾਲ ਲਾਉਂਦਾ ਆ। ਇਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਗੁਣ ਹੈ। ਹੁਣ ਸਾਨੂੰ ਕਿਸੇ ਦਾ ਅਵਗੁਣ ਪਤਾ ਲੱਗਿਆ, ਹਜ਼ਰਤ ਮੂਸਾ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਰੋਟੀ ਬੰਦ ਕਰਤੀ। ਤੇ ਰੱਬ ਸਾਡੇ ਸਾਰਿਆਂ ਦੇ ਅਵਗੁਣ ਜਾਣਦਾ ਆ, ਪਰ ਸਾਡੇ ਨਾਲ ਕਦੇ ਨਫ਼ਰਤ ਨਹੀਂ ਕਰਦਾ। ਇਸ ਕਰਕੇ ਉਹ ਮਿਹਰਬਾਨ ਹੈ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਬੰਦ ਦਾ ਅਰਥ ਹੁੰਦਾ ਜੀ ਰੋਕ ਲਾਉਣੀ। ਅਕਾਲ ਪੁਰਖ ਵਾਹਿਗੁਰੂ ਨੇ ਹੁਣ ਅਵਗੁਣਾਂ ਤੋਂ ਮੇਰੀ ਰੋਕ ਲਾਤੀ। ਹੁਣ ਅਵਗੁਣ ਮੇਰੇ ਜੀਵਨ 'ਚ ਨਹੀਂ ਆ ਰਹੇ, ਵਿਕਾਰ ਮੇਰੇ ਜੀਵਨ 'ਚ ਨਹੀਂ ਆ ਰਹੇ। ਹੁਣ ਚੰਗੀਆਂ ਚੀਜ਼ਾਂ ਵੱਲ ਮੇਰਾ ਖਿਚਾਅ ਹੋ ਗਿਆ ਤੇ ਮਾੜੇ ਪਾਸੇ ਤੋਂ ਮੈਨੂੰ ਰੋਕ ਲੱਗ ਗਈ। ਅਸੀਂ ਕਹਿੰਦੇ ਹੁਣ ਇੱਧਰੋਂ ਬੰਦ ਲਾਤਾ ਜੀ ਆਪਾਂ ਨੇ, ਹੁਣ ਪਾਣੀ ਇੱਧਰ ਨਹੀਂ ਆਏਗਾ। ਗੁਰੂ ਮਾਲਕ ਨੇ ਕਿਰਪਾ ਕੀਤੀ ਕਿ ਬੰਨ ਮਾਰ ਦਿੱਤਾ, ਹੁਣ ਅਵਗੁਣ ਮੇਰੇ ਵੱਲ ਨਹੀਂ ਆਉਂਦੇ, ਨਾ ਮੈਂ ਅਵਗੁਣਾਂ ਵੱਲ ਜਾਂਦਾ ਆ। ਇਹ ਗੁਰੂ ਪੂਰੇ ਨੇ ਮੇਰੇ ਜੀਵਨ ਦਾ ਕਲਿਆਣ ਕਰ ਦਿੱਤਾ। ਸਤਿਗੁਰ ਨੇ ਕਿਰਪਾ ਕੀਤੀ। ਗੁਰੂ ਦਾ ਸੁਭਾਅ ਪਹਿਲੀ ਪੰਕਤੀ 'ਚ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਨ। ਮਾਲਕ ਜੀ, ਮੇਰੇ ਗੁਣ ਅਵਗੁਣ ਨਾ ਵਿਚਾਰਿਓ ਤੁਸੀਂ, ਜੇ ਮੇਰੇ ਸਤਿਗੁਰ ਤੁਸੀਂ ਕਰਮਾਂ ਦਾ ਹਿਸਾਬ ਕਿਤਾਬ ਕਰਨ ਲੱਗ ਪਏ ਨਾ ਜੀ, ਤੇ ਮੈਂ ਬਹੁਤ ਵੱਡਾ ਅਪਰਾਧੀ ਹੋਵਾਂਗਾ, ਮੈਂ ਬਹੁਤ ਵੱਡਾ ਪਾਪੀ ਹੋਵਾਂਗਾ। ਸਤਿਗੁਰ ਤੁਸੀਂ ਆਪਣਾ ਬਿਰਦ ਪਛਾਣਿਓ, ਤੁਸੀਂ ਆਪਣਾ ਸੁਭਾਅ ਪਛਾਣਿਓ, ਕਿਰਪਾ ਕਰਕੇ ਸਤਿਗੁਰ ਜੀਓ ਆਪਣੇ ਸੁਭਾਅ ਦੇ ਮੁਤਾਬਿਕ ਮੇਰੇ ਪਾਪਾਂ ਤੇ ਪਰਦਾ ਪਾ ਦਿਓ ਸਤਿਗੁਰ ਜੀਓ। ਕਿਉਂਕਿ ਸਤਿਗੁਰ ਦਾ ਸੁਭਾਅ ਕੀ ਹੈ? ਜੈਸੇ ਬਾਲਕ ਭਾਏ ਸੁ ਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਲ ਲਾਵੈ, ਪਿਛਲੇ ਅਵਗੁਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ। ਗੁਰੂ ਮਾਲਕ ਜੀ, ਜਦੋਂ ਤੁਸੀਂ ਮੇਰੇ ਕਰਮਾਂ ਦਾ ਕਦੇ ਹਿਸਾਬ ਕਿਤਾਬ ਕਰੋਗੇ ਤੇ ਮੇਰੇ ਵਰਗਾ ਪਾਪੀ ਕੋਈ ਨਹੀਂ ਹੋਏਗਾ, ਮੇਰੇ ਵਰਗਾ ਅਪਰਾਧੀ ਕੋਈ ਨਹੀਂ ਹੋਏਗਾ, ਮੇਰੇ ਵਰਗਾ ਬੁਰਾ ਇਨਸਾਨ ਕੋਈ ਨਹੀਂ ਹੋਏਗਾ। ਸਤਿਗੁਰ ਮੇਰੇ ਕਰਮਾਂ ਦਾ ਹਿਸਾਬ ਨਾ ਕਰਿਓ, ਤੁਸੀਂ ਆਪਣੇ ਸੁਭਾਅ ਦੇ ਮੁਤਾਬਿਕ ਮੇਰੇ ਇਹਨਾਂ ਕੀਤੇ ਹੋਏ ਪਾਪਾਂ ਦੇ ਉੱਤੇ ਪਰਦਾ ਪਾ ਦਿਓ, ਮੇਰੇ ਕੀਤੇ ਹੋਏ ਮਾੜੇ ਕਰਮਾਂ ਨੂੰ ਢੱਕ ਦਿਓ। ਸਤਿਗੁਰ ਮੈਂ ਤੇਰੇ ਦਰ ਤੇ ਆਇਆ ਤੇ ਮੈਨੂੰ ਬਖਸ਼ ਲਿਓ। ਗੁਰੂ ਮਾਲਕ ਤੇਰਾ ਸੁਭਾਅ ਆ ਕਿ ਜੋ ਤੇਰੇ ਦਰ ਤੇ ਆਉਂਦਾ ਤੁਸੀਂ ਉਹਨੂੰ ਬਖਸ਼ ਲੈਂਦੇ ਹੋ। ਮਾਲਕ ਜੀ ਕਹਿੰਦੇ ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਤੇ ਗੁਰੂ ਰੱਖਦਾ ਕਿਵੇਂ ਆ ਜੀ? ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ। ਇੱਕ ਛੋਟੀ ਜਿਹੀ ਗੱਲ ਹੋਰ ਕਹਿ ਦਿਆਂ, ਗੁਰੂ ਤੇ ਇਨਸਾਨ 'ਚ ਕੀ ਫਰਕ ਹੈ? ਸਾਨੂੰ ਕਿਸੇ ਦਾ ਅਵਗੁਣ ਪਤਾ ਲੱਗ ਜਾਵੇ ਨਾ ਜੀ ਕਿ ਫਲਾਣੇ ਬੰਦੇ ਵਿੱਚ ਆਹ ਅਵਗੁਣ ਹੈ, ਅਸੀਂ ਚਾਰ ਬੰਦਿਆਂ ਕੋਲ ਜਾ ਕੇ ਰੌਲਾ ਪਾਉਂਦੇ ਆ ਕਿ ਫਲਾਣੇ ਵਿੱਚ ਆਹ ਕਮੀ ਹੈ, ਫਲਾਣੇ ਵਿੱਚ ਆਹ ਅਵਗੁਣ ਹੈ। ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦਾ ਸਬਰ ਕਿੱਡਾ ਵੱਡਾ ਜੀ। ਇੱਥੇ ਸੱਸ ਵੀ ਆਪਣਾ ਦੁੱਖ ਰੋ ਕੇ ਜਾਂਦੀ ਹੈ ਤੇ ਨੂੰਹ ਵੀ ਆਪਣਾ ਦੁੱਖ ਰੋ ਕੇ ਜਾਂਦੀ ਹੈ। ਇੱਥੇ ਪਿਓ ਵੀ ਆਪਣਾ ਦੁੱਖ ਰੋ ਕੇ ਚਲਾ ਗਿਆ, ਇੱਥੇ ਪੁੱਤ ਵੀ ਆਪਣਾ ਦੁੱਖ ਰੋ ਕੇ ਚਲਾ ਗਿਆ। ਤੁਸੀਂ ਕਦੇ ਸੁਣਿਆ ਜੀ ਕਿ ਗੁਰੂ ਗ੍ਰੰਥ ਸਾਹਿਬ ਮਾਲਕ ਨੇ ਪਿਓ ਦੀ ਗੱਲ ਪੁੱਤ ਕੋਲ ਕੀਤੀ ਹੋਵੇ, ਨੂੰਹ ਦੀ ਗੱਲ ਸੱਸ ਕੋਲ ਕੀਤੀ ਹੋਵੇ? ਗੁਰੂ ਗ੍ਰੰਥ ਸਾਹਿਬ ਮਾਲਕ ਜੀ ਕਦੇ ਕਿਸੇ ਦੀ ਗੱਲ ਕਿਸੇ ਕੋਲ ਨਹੀਂ ਕਰਦੇ। ਸਤਿਗੁਰ ਸਾਰਿਆਂ ਦੇ ਦੁੱਖ ਸੁਣਦੇ ਆ ਤੇ ਮੇਰਾ ਮਾਲਕ ਸਾਰਿਆਂ ਦੇ ਦੁੱਖ ਤੋੜਦਾ ਆ, ਸਾਰਿਆਂ ਦੇ ਦੁੱਖ ਦੂਰ ਕਰਦਾ ਆ। ਬੰਦੇ ਦਾ ਸੁਭਾਅ ਆ ਕਿ ਜਦੋਂ ਕਿਸੇ ਦਾ ਅਵਗੁਣ ਪਤਾ ਲੱਗ ਗਿਆ, ਇਹ ਚਾਰ ਬੰਦਿਆਂ ਕੋਲ ਰੌਲਾ ਪਾਉਂਦਾ ਆ। ਪਰ ਗੁਰੂ ਗ੍ਰੰਥ ਸਾਹਿਬ ਮਾਲਕ ਦਾ ਸੁਭਾਅ ਆ, ਜਦੋਂ ਕੋਈ ਆ ਕੇ ਆਪਣਾ ਅਵਗੁਣ, ਆਪਣਾ ਦੁੱਖ ਗੁਰੂ ਗ੍ਰੰਥ ਸਾਹਿਬ ਮਾਲਕ ਨੂੰ ਦੱਸਦਾ ਆ ਤੇ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਉਹਦਾ ਦੁੱਖ ਦੂਰ ਕਰਦੇ ਆ। ਸਤਿਗੁਰ ਕਦੇ ਰੌਲਾ ਨਹੀਂ ਪਾਉਂਦੇ। ਬੰਦੇ ਦਾ ਸੁਭਾਅ ਆ, ਕਿਸੇ ਦਾ ਅਵਗੁਣ ਪਤਾ ਲੱਗ ਗਿਆ ਉਹਨੂੰ ਦੁਨੀਆ 'ਚ ਬੇਇੱਜ਼ਤ ਕਰਦਾ ਆ। ਪਰ ਗੁਰੂ ਗ੍ਰੰਥ ਸਾਹਿਬ ਮਾਲਕ ਸਾਰਿਆਂ ਦੇ ਅਵਗੁਣ ਜਾਣਦੇ ਆ, ਪਰ ਸਾਰਿਆਂ ਦੇ ਅਵਗੁਣ ਜਾਣਨ ਦੇ ਬਾਵਜੂਦ ਵੀ ਗੁਰੂ ਗ੍ਰੰਥ ਸਾਹਿਬ ਮਾਲਕ ਸਾਰਿਆਂ ਦੀ ਇੱਜ਼ਤ ਢੱਕਦੇ ਆ। ਇਹ ਗੁਰੂ ਗ੍ਰੰਥ ਸਾਹਿਬ ਮਾਲਕ ਦਾ ਸੁਭਾਅ ਆ। ਇੱਕ ਛੋਟੀ ਜਿਹੀ ਉਦਾਹਰਨ ਦੇ ਦਿਆਂ।
ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਸਮੇਂ ਕਵੀ ਹੋਇਆ ਜੀ, ਕਵੀ ਰੋਸ਼ਨ। ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਮਾਲਕ ਨੇ ਇੱਕ ਕਵਿਤਾ ਲਿਖੀ ਤੇ ਕਵਿਤਾ ਲਿਖ ਕੇ ਸਤਿਗੁਰ ਨੇ ਰੋਸ਼ਨ ਨੂੰ ਕਿਹਾ, ਇਹ ਕਵਿਤਾ ਨੂੰ ਤੁਸੀਂ ਚੰਗੀ ਤਰ੍ਹਾਂ ਇੱਕ ਪੇਜ ਉੱਤੇ ਉਤਾਰ ਕੇ ਭਾਈ ਫਿਰ ਮੇਰੇ ਕੋਲ ਲੈ ਕੇ ਆਇਓ। ਤੇ ਕਵੀ ਰੋਸ਼ਨ ਬੇਈਮਾਨ ਹੋ ਗਿਆ। ਬੇਈਮਾਨ ਕਿੱਦਾਂ ਹੋਇਆ? ਹਲੇ ਇਹ ਕਵਿਤਾ ਦੁਨੀਆ ਅੰਦਰ ਜੱਗ ਜ਼ਾਹਰ ਨਹੀਂ ਹੋਈ, ਪੱਕੀ ਚੜ੍ਹੀ ਨਹੀਂ ਹੈ। ਉਹਦੇ ਮਨ 'ਚ ਆਇਆ ਕਿ ਕਵਿਤਾ ਬੜੀ ਪਿਆਰੀ ਹੈ, ਜੇ ਇਹ ਕਵਿਤਾ ਮੈਂ ਆਪਣੇ ਨਾਮ ਕਰ ਲਵਾਂ, ਕਹਿਣ ਦਾ ਭਾਵ ਜਿੱਥੇ ਗੁਰੂ ਗੋਬਿੰਦ ਸਿੰਘ ਦਾ ਨਾਮ ਆਏਗਾ ਉੱਥੇ ਮੈਂ ਆਪਣਾ ਨਾਮ ਪਾ ਦਿਆਂਗਾ ਤੇ ਇਹ ਕਵਿਤਾ ਮੇਰੀ ਹੋ ਜਾਏਗੀ। ਹੁਣ ਉਹ ਪੇਜ ਉੱਪਰ ਨਹੀਂ ਲਿਖ ਸਕਦਾ ਸੀਗਾ ਜੀ, ਉਹਨੇ ਪੱਟਾਂ ਤੇ ਲਿਖ ਲਈ, ਉਹਨੇ ਬਾਹਾਂ ਤੇ ਲਿਖ ਲਈ। ਉਦੋਂ ਸਿਆਹੀ ਚੱਲਦੀ ਸੀਗੀ, ਉਹਨੇ ਥੋੜ੍ਹੇ ਥੋੜ੍ਹੇ ਹਿੰਟ ਲਿਖ ਲਏ, ਪੱਟ ਤੇ ਲਿਖ ਲਏ, ਬਾਹਾਂ ਤੇ ਲਿਖ ਲਏ। ਗੁਰੂ ਮਾਲਕ ਤਾਂ ਅੰਤਰਜਾਮੀ ਹੈ, ਸਤਿਗੁਰ ਘਟ ਘਟ ਦੀ ਜਾਣਨ ਵਾਲੇ ਆ। ਜਦੋਂ ਗੁਰੂ ਗੋਬਿੰਦ ਸਿੰਘ ਮਾਲਕ ਜੀ ਕੋਲ ਆਇਆ ਨੇ ਜੀ, ਸਾਰੇ ਕਵੀ ਆ ਕੇ ਬੈਠ ਗਏ, ਸਾਰੀ ਸੰਗਤ ਆ ਕੇ ਬੈਠ ਗਈ। ਸਤਿਗੁਰ ਕਹਿੰਦੇ ਕਿ ਅੱਜ ਸਾਰੇ ਇਸ਼ਨਾਨ ਕਰਕੇ ਆਏ ਹੋ? ਉਹ ਕਹਿੰਦੇ ਹਾਂਜੀ ਸਤਿਗੁਰ ਕਰਕੇ ਆਏ ਆ। ਮਾਲਕ ਜੀ ਕਹਿੰਦੇ ਦੀਵਾਨ ਆਪਾਂ ਬਾਅਦ ਚੋਂ ਸਜਾਵਾਂਗੇ, ਚਲੋ ਪਹਿਲਾਂ ਆਪਾਂ ਨਦੀ ਵਿੱਚ ਇਸ਼ਨਾਨ ਕਰਕੇ ਆਈਏ ਸਾਰੇ, ਚਲੋ। ਹੁਣ ਇਹ ਕਿਹੜਾ ਕੌਤਕ ਹੈ ਕਿ ਸਾਰਿਆਂ ਨੂੰ ਇਸ਼ਨਾਨ ਕਰਾਉਣਾ ਹੈ? ਤੇ ਮੇਰੇ ਮਾਲਕ ਨੇ ਕਿਹਾ ਕਿ ਆ ਭਾਈ ਰੋਸ਼ਨ ਨੂੰ ਨਾਲ ਲੈ ਲਿਓ ਆਪਣੇ ਤੇ ਇਹਨੂੰ ਮਲ ਮਲ ਕੇ ਨਵਾਇਓ। ਹੁਣ ਸਤਿਗੁਰ ਨੂੰ ਪਤਾ ਸੀ ਕਿ ਇਹਨੇ ਪੱਟਾਂ ਤੇ ਕਵਿਤਾ ਲਿਖੀ ਹੋਈ ਹੈ, ਬਾਹਾਂ ਤੇ ਕਵਿਤਾ ਲਿਖੀ ਹੈ, ਜਦੋਂ ਨਹਾਏਗਾ ਤੇ ਨਹਾਉਣ ਦੇ ਨਾਲ ਸਾਰੀ ਸਿਆਹੀ ਉਤਰ ਜਾਣੀ ਹੈ। ਭਾਈ ਰੋਸ਼ਨ ਨੂੰ ਮਲ ਮਲ ਕੇ ਨਵਾਇਓ। ਹੁਣ ਭਾਈ ਰੋਸ਼ਨ ਜਾਣ ਗਿਆ ਕਿ ਗੁਰੂ ਮੇਰੀ ਕੀਤੀ ਹੋਈ ਕਰਤੂਤ ਨੂੰ ਪਛਾਣ ਗਿਆ ਹੈ। ਜਾਣਦੇ ਹੋ ਜੀ ਗੁਰੂ ਦਾ ਸੁਭਾਅ ਕੀ ਹੈ? ਗੁਰੂ ਮੇਰੀ ਕੀਤੀ ਹੋਈ ਇਸ ਕਰਤੂਤ ਨੂੰ ਪਛਾਣ ਗਿਆ ਆ। ਪਰ ਗੁਰੂ ਐਡਾ ਬੇਅੰਤ ਹੈ, ਗੁਰੂ ਐਡਾ ਮਿਹਰਬਾਨ ਹੈ, ਗੁਰੂ ਨੇ ਮੈਨੂੰ ਸੰਗਤ ਅੱਗੇ ਬੇਇੱਜ਼ਤ ਨਹੀਂ ਕੀਤਾ। ਅੱਜ ਸਾਡਾ ਸੁਭਾਅ ਦੇਖੋ ਕਿੱਥੇ ਖੜਾ ਆ। ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦੇ, ਪਰ ਦੂਜੇ ਦੇ ਅਵਗੁਣ ਸਾਰੀ ਦੁਨੀਆ ਨੂੰ ਫੈਲਾਉਂਦੇ ਫਿਰਦੇ ਆ। ਆਪਣਾ ਕੋਈ ਨਿਆਣਾ ਗਲਤੀ ਕਰ ਦੇਵੇ ਨਾ ਜੀ, ਮਾਫ ਕਰਿਓ, ਫਿਰ ਅਸੀਂ ਕਹਿੰਦੇ ਨਿਆਣਾ ਹੈ, ਉਹਦੀ ਗਲਤੀ ਲੁਕੋ ਲਓ। ਪਰ ਜੇ ਕੋਈ ਦੂਜੇ ਦਾ ਨਿਆਣਾ ਗਲਤੀ ਕਰ ਦੇਵੇ, ਅਸੀਂ ਸਾਰੇ ਮਹੱਲੇ ਵਿੱਚ ਰੌਲਾ ਪਾਉਂਦੇ ਫਿਰਦੇ ਆ ਕਿ ਫਲਾਣੇ ਦੇ ਬੱਚੇ ਨੇ ਆਹ ਗਲਤੀ ਕਰ ਦਿੱਤੀ ਹੈ। ਮਾਫ ਕਰਿਓ, ਰੱਬ ਦੇ ਘਰ 'ਚ ਲੇਖਾ ਦੇਣਾ ਆ, ਰੱਬ ਦੇ ਘਰ ਦੇ ਵਿੱਚ ਜਾ ਕੇ ਲੇਖਾ ਜੋਖਾ ਹੋਣਾ ਆ। ਜੇ ਤੁਸੀਂ ਕਿਸੇ ਦਾ ਪਰਦਾ ਢੱਕੋਗੇ ਤੇ ਅਕਾਲ ਪੁਰਖ ਵਾਹਿਗੁਰੂ ਲੋਕ ਪਰਲੋਕ ਤੁਹਾਡਾ ਪਰਦਾ ਢੱਕੇਗਾ। ਭਾਈ ਰੋਸ਼ਨ ਨੂੰ ਸਮਝ ਪੈ ਗਈ ਕਿ ਸਤਿਗੁਰ ਨੇ ਖੇਡ ਐਸੀ ਵਰਤਾ ਦਿੱਤੀ ਹੈ। ਭਾਈ ਰੋਸ਼ਨ ਜਾ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਡਿੱਗਿਆ, ਕਹਿੰਦਾ ਬਾਪੂ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਤੇ ਮੇਰੇ ਮਾਲਕ ਨੇ ਉਹਨੂੰ ਪੁੱਛਿਆ, ਕਹਿੰਦੇ ਰੋਸ਼ਨ ਕੇ ਰੋਸ਼ਨਾਈ, ਚਾਨਣਾ ਕੇ ਛਾਈ। ਸਤਿਗੁਰ ਕਹਿੰਦੇ ਤੇਰਾ ਨਾਮ ਹੈ ਰੋਸ਼ਨ, ਤੂੰ ਦੁਨੀਆ ਨੂੰ ਰੋਸ਼ਨੀ ਦੇਣੀ ਹੈ। ਰੋਸ਼ਨ ਕੇ ਰੋਸ਼ਨਾਈ, ਪਰ ਹੁਣ ਤਾਂ ਤੂੰ ਕਰਮ ਹਨੇਰੇ ਵਾਲੇ ਕਰਨ ਲੱਗ ਪਿਆ। ਚਾਨਣਾ ਕੇ ਛਾਈ, ਉਹ ਤੇਰਾ ਕੰਮ ਸੀ ਦੁਨੀਆ ਨੂੰ ਚਾਨਣ ਦੇਣਾ, ਪਰ ਤੂੰ ਤਾਂ ਆਪ ਆਪਣੇ ਮਾੜੇ ਕਰਮਾਂ ਕਰਕੇ ਹਨੇਰੇ 'ਚ ਪੈ ਗਿਆ। ਰੋਸ਼ਨ ਕੇ ਰੋਸ਼ਨਾਈ, ਚਾਨਣਾ ਕੇ ਛਾਈ। ਸਤਿਗੁਰ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਭਾਈ ਰੋਸ਼ਨ, ਕਹਿੰਦਾ ਬਾਪੂ ਮੇਰੇ ਤੋਂ ਗਲਤੀ ਹੋ ਗਈ ਹੈ, ਕਿਰਪਾ ਕਰਕੇ ਮੇਰੇ ਅਵਗੁਣਾਂ ਤੇ ਪਰਦਾ ਪਾ ਲਿਓ। ਮੇਰੇ ਗੁਰੂ ਦਾ ਸੁਭਾਅ, ਗੁਰੂ ਦਾ ਸੁਭਾਅ ਕਿੱਡਾ ਕਮਾਲ ਦਾ ਆ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹੇ ਪਾਪੀ ਪੜਦਾ। ਸਤਿਗੁਰ ਕਹਿੰਦੇ ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਛਾਣ, ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ। ਗੁਰੂ ਜਦੋਂ ਹੱਥ ਸਿਰ ਤੇ ਰੱਖ ਦੇਵੇ, ਫਿਰ ਮਨੁੱਖ ਦਾ ਕੋਈ ਵੀ ਕਾਰਜ ਐਸਾ ਨਹੀਂ ਹੈ ਜਿਹੜਾ ਸਫਲਾ ਨਾ ਹੋਵੇ। ਜਦੋਂ ਬਾਬਾ ਦੀਪ ਸਿੰਘ ਜੀ ਦੇ ਵਰਗਿਆਂ ਦਾ ਸਿਰ ਤੇ ਮਿਹਰ ਭਰਿਆ ਹੱਥ ਹੋਏਗਾ, ਦੁਨੀਆ ਦਾ ਫਿਰ ਕੋਈ ਵੀ ਐਸਾ ਕੰਮ ਨਹੀਂ ਹੋਏਗਾ ਜਿਹੜਾ ਨੇਪਰੇ ਨਹੀਂ ਚੜ੍ਹੇਗਾ, ਜਿਹੜਾ ਸਫਲ ਨਹੀਂ ਹੋਏਗਾ। ਸਿਰਫ ਮਸਲਾ ਭਰੋਸੇ ਦਾ। ਜਦੋਂ ਭਰੋਸਾ ਰੱਖੋਗੇ ਉਦੋਂ ਡੁੱਬਦੀਆਂ ਬੇੜੀਆਂ ਵੀ ਸਤਿਗੁਰ ਕਿਨਾਰੇ ਲਾ ਦਿੰਦੇ ਆ। ਮਾਲਕ ਜੀ ਨੇ ਕਿਰਪਾ ਕੀਤੀ। ਅਖੀਰ ਦੀ ਪੰਕਤੀ 'ਚ ਕਹਿੰਦੇ ਜੀਓ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਦੇਖੋ ਨਾ ਗੁਰੂ ਨੇ ਕਿੰਨਾ ਕੁਝ ਦੇਤਾ ਜੀ। ਹਲੇ ਕਹਿੰਦੇ ਗੁਰੂ ਨੇ ਮੈਨੂੰ ਕੀ ਦਿੱਤਾ? ਗੁਰੂ ਨੇ ਇਹ ਸਰੀਰ ਦਿੱਤਾ, ਇਹ ਸਰੀਰ ਵਿੱਚ ਜਿੰਦ ਟਿਕਾਤੀ। ਤੇ ਮੇਰੇ ਮਾਲਕ ਜੀ ਕਹਿੰਦੇ ਸਾਜਿਆ। ਸਾਜਿਆ ਦਾ ਅਰਥ ਹੁੰਦਾ ਸੋਹਣਾ ਬਣਾਇਆ। ਹੁਣ ਬੜੇ ਐਸੇ ਲੋਕ ਅੱਜ ਜੀਵਨ 'ਚ ਜਿਹੜੇ ਕਿ ਅਪਾਹਿਜ ਪੈਦਾ ਹੁੰਦੇ ਆ, ਕਿਸੇ ਦੀ ਅੱਖ ਨਹੀਂ ਹੈ, ਕਿਸੇ ਦੀ ਲੱਤ ਨਹੀਂ ਕੰਮ ਕਰਦੀ, ਕਿਸੇ ਦੀ ਬਾਹਾਂ ਨਹੀਂ ਕੰਮ ਕਰਦੀਆਂ, ਕਿਸੇ ਦੀ ਜ਼ੁਬਾਨ ਕੰਮ ਨਹੀਂ ਕਰਦੀ, ਕਿਸੇ ਦੀ ਅੱਖਾਂ ਕੰਮ ਨਹੀਂ ਕਰਦੀਆਂ। ਪਰ ਅਸੀਂ ਕਦੇ ਗੁਰੂ ਦਾ ਸ਼ੁਕਰਾਨਾ ਕੀਤਾ ਕਿ ਮਾਲਕ ਜੀ ਤੁਸੀਂ ਸਾਨੂੰ ਜਨਮ ਦਿੱਤਾ, ਜਨਮ ਦੇਣ ਤੋਂ ਬਾਅਦ ਸਤਿਗੁਰ ਸਾਡੇ ਸਰੀਰ ਨੂੰ ਤੰਦਰੁਸਤੀ ਦਿੱਤੀ ਹੈ, ਮਾਲਕ ਜੀ ਮੈਂ ਤੁਹਾਡਾ ਕਿਵੇਂ ਸ਼ੁਕਰਾਨਾ ਕਰਾਂ? ਜੇ ਰੱਬ ਸਾਨੂੰ ਅਪਾਹਿਜ ਪੈਦਾ ਕਰ ਦਿੰਦਾ, ਅਸੀਂ ਰੱਬ ਦਾ ਕੀ ਵਿਗਾੜ ਲੈਂਦੇ ਜੀ? ਕਦੇ ਬੈਠ ਕੇ ਸੋਚਿਓ ਨਾ, ਮਾਲਕ ਦਾ ਸ਼ੁਕਰਾਨਾ ਅਸੀਂ ਇਸ ਗੱਲੋਂ ਕਰੀਏ, ਸਤਿਗੁਰ ਜਨਮ ਤੁਸੀਂ ਦਿੱਤਾ ਤੇ ਜਨਮ ਦੇ ਨਾਲ ਸਤਿਗੁਰ ਤੁਸੀਂ ਮੈਨੂੰ ਦੇਹ ਅਰੋਗਤਾ ਦਿੱਤੀ, ਉਹ ਰਹਿਣ ਵਾਸਤੇ ਘਰ ਦਿੱਤਾ, ਖਾਣ ਵਾਸਤੇ ਰੋਟੀ ਦਿੱਤੀ, ਪਹਿਨਣ ਵਾਸਤੇ ਕੱਪੜੇ ਦਿੱਤੇ, ਮੇਰੇ ਮਾਲਕ ਜੀ ਮੈਨੂੰ ਇੱਕ ਸੋਹਣਾ ਪਰਿਵਾਰ ਦਿੱਤਾ ਆ, ਇੰਨਾ ਕੁਛ ਦਿੱਤਾ ਸਤਿਗੁਰ ਤੁਸੀਂ ਮੈਨੂੰ, ਮੈਂ ਫਿਰ ਵੀ ਨਾ ਸ਼ੁਕਰਾ ਹੋ ਕੇ ਸਤਿਗੁਰ ਕਦੇ ਤੁਹਾਡਾ ਸ਼ੁਕਰਾਨਾ ਨਹੀਂ ਕਰਦਾ।
ਮਾਲਕ ਜੀ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ। ਆਪਣੇ ਸੇਵਕ ਦੀ, ਆਪਣੇ ਦਾਸ ਦੀ ਸਤਿਗੁਰ ਨੇ ਆਪ ਪੈਜ ਰੱਖੀ। ਪੈਜ ਦਾ ਅਰਥ ਹੁੰਦਾ ਇੱਜ਼ਤ। ਨਾਨਕ ਸਦ ਕੁਰਬਾਨ, ਮਾਲਕ ਜੀ ਮੈਂ ਤੇਰੇ ਤੋਂ ਕੁਰਬਾਨ ਜਾਂਦਾ, ਸਤਿਗੁਰ ਬਲਿਹਾਰੇ ਜਾਂਦਾ, ਤੁਸੀਂ ਕਿਰਪਾ ਕਰਕੇ ਆਪਣੇ ਦਾਸ ਦੀ ਇੱਜ਼ਤ ਰੱਖੀ ਹੈ, ਸਤਿਗੁਰ ਤੁਸੀਂ ਪੈਜ ਰੱਖੀ ਹੈ। ਸੋ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੇ ਚਰਨਾਂ 'ਚ ਸੰਗਤ ਜੀ ਅਰਦਾਸ ਕਰਿਆ ਕਰੋ ਕਿ ਸਤਿਗੁਰ ਤੁਸੀਂ ਬਹੁਤ ਕੁਛ ਸਾਨੂੰ ਦਿੱਤਾ ਆ, ਕਿਰਪਾ ਕਰਿਓ ਮੇਰੇ ਮਾਲਕ ਜੀ, ਇਸੇ ਤਰ੍ਹਾਂ ਸਤਿਗੁਰ ਬਰਕਤਾਂ ਪਾਉਣੀਆਂ, ਇਸੇ ਤਰ੍ਹਾਂ ਸਤਿਗੁਰ ਆਨੰਦ ਖੇੜੇ ਵਰਤਾਈ ਰੱਖਣੇ। ਇਹ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਕਰਿਓ। ਸੋ ਅੱਜ ਦਾ ਪਾਵਨ ਹੁਕਮ ਜੋ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦਾ, ਉਹਦੀ ਵਿਚਾਰ ਕੀਤੀ ਹੈ। ਸਤਿਗੁਰ ਦਾਤਾ ਕਿਰਪਾ ਕਰੇ। ਤਰੀਕ ਅੱਜ ਚੌਦਾਂ ਹੋ ਗਈ ਹੈ ਜੀ। ਸੋ ਕੱਲ੍ਹ ਤੋਂ ਆਪਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮੁਖ ਤੋਂ ਉਚਾਰਨ ਕੀਤੀ ਹੋਈ ਬਾਣੀ ਸਵਈਏ ਪਾਤਸ਼ਾਹੀ ਦਸਵੀਂ, ਸਰਾਵਕ ਸ਼ੁੱਧ ਸਮੂਹ ਸੁਧਾਨ ਕੇ ਦੇਖ ਪਰਿਓ ਕਰ ਜੋਗ ਜਤੀ ਕੇ, ਉਹਦੀ ਆਪਾਂ ਕੱਲ੍ਹ ਤੋਂ ਵਿਚਾਰ ਆਰੰਭ ਕਰਾਂਗੇ ਜੀ। ਉਹ ਸਮੇਂ ਸਿਰ ਪਹੁੰਚਿਓ ਜੀ, ਤਾਂ ਕਿ ਵੀਹ ਪੱਚੀ ਮਿੰਟ ਆਪਣੇ ਲੱਗ ਸਕਿਆ ਕਰਨ, ਤਾਂ ਕਿ ਇਸ ਵਿਚਾਰ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਕਿਰਪਾ ਦੇ ਸਦਕਾ ਸ- ਸੰਪੂਰਨ ਕਰੀਏ ਜੀ ਵਧੀਆ ਤਰੀਕੇ ਦੇ ਨਾਲ। ਸੋ ਕੱਲ੍ਹ ਤੋਂ ਸਵਈਆਂ ਦੀ ਆਪਾਂ ਨੇ ਵਿਚਾਰ ਕਰਨੀ ਹੈ ਜੀ। ਦਾਤਾ ਮਿਰਾਮਤ ਕਰੇ, ਆਪਣੇ ਘਰ ਦੀ ਸੇਵਾ ਸਤਿਗੁਰ ਆਪ ਲਵੇ ਜੀ। ਆਓ ਆਨੰਦ ਸਾਹਿਬ ਦੀ ਪੌੜੀਆਂ ਨਾਲ ਜੁੜੀਏ ਜੀ। ਰਾਮ ਕਲੀ ਮਹਿਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਮੇਰਾ ਜਿਨ ਭੁੱਖਾਂ ਸਭ ਗਵਾ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈ।
ਕਹੇ ਨਾਨਕ ਸੁਣੋ ਸੰਤੋ, ਸ਼ਬਦ ਤੁਰ ਪਿਆਰੋ ਸਾਚਾ, ਨਾਮ ਮੇਰਾ ਆਧਾਰ ਆਜੇ।
ਪੰਜ ਸ਼ਬਦ ਤਿਤ ਘਰ ਸੁਹਾਗੇ, ਘਰ ਸੁਹਾਗੇ ਸ਼ਬਦ ਵਾਜੇ, ਕਲਾ ਜਿਤ ਕਰਤਾਰੀ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਝ ਜਿਨ ਕੋ ਸੇ ਨਾਮ ਹਰ ਕੇ ਲਾਗ।
ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਭੂਖ ਰੋਗ ਸੰਤਾਪ ਉਤਰੇ, ਸੁਨੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਤੇ ਪੁਨੀਤ ਕਹਤੇ ਪਵਿੱਤ ਸਤਿਗੁਰੂ ਰਿਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰੂ ਰਿਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਆਗੇ।
ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੁ ਨਾਨਕ।